ਬਈ ਤੇਰਾ?
ਲਵਪ੍ਰੀਤ। ਲਵਪ੍ਰੀਤ।
ਕਿਹੜਾ ਪਿੰਡ ਹੈ?
ਦਰੋਗਾ ਪਿੰਡ ਜੀ।
ਦਰੋਗਾ। ਕਿੰਨਾ ਸਮਾਨ ਫੜੀਚਿਆ ਤੇਰੇ ਕੋਲ?
ਹਾਂਜੀ?
ਕਿੰਨਾ ਸਮਾਨ ਫੜੀਚਿਆ ਤੇਰੇ ਕੋਲ?
ਅੱਧਾ ਕਿਲੋ ਜੀ।
ਕਿੱਥੋਂ ਲਿਆਂਦਾ ਸੀ?
ਮਾਮੇ ਨੇ ਫੜਾ ਗਿਆ ਜੀ।
ਮਾਮਾ ਕਿਹੜਾ?
ਮਾਮਾ ਮੇਰਾ ਜੀ।
ਕੀ ਨਾਮ ਹੁੰਦਾ?
ਰਾਜੂ ਸਿੰਘ।
ਕਿੱਥੇ ਰਹਿੰਦਾ ਹੈ?
ਜ਼ਿਲ੍ਹਾ ਫਾਜ਼ਿਲਕਾ।
ਅੱਛਾ, ਤੂੰ ਲੈ ਕੇ ਕਿੱਧਰ ਨੂੰ ਚੱਲਿਆ ਸੀ?
ਮੈਂ ਤਾਂ ਜਿਮ ਲਾਉਂਦਾ ਪਿਆ ਸੀ।
ਪੁਲਿਸ ਨੇ ਜਿੰਮ ਚੋਂ ਫੜਿਆ?
ਹਾਂਜੀ, ਹਾਂਜੀ, ਜਿਮ ਤੋਂ ਬਾਹਰ ਉੱਥੇ। ਹਾਂਜੀ, ਜਿਮ ਫੜਾ ਗਏ ਸੀ ਮਾਮੇ ਨੂੰ ਮੁੰਡਾ ਕੋਈ।
ਤੈਨੂੰ ਪੁਲਿਸ ਨੇ ਕਿੱਥੋਂ ਫੜਿਆ ਹੈ?
ਹਾਂਜੀ?
ਤੈਨੂੰ ਪੁਲਿਸ ਨੇ ਕਿੱਥੋਂ?
JALALABAD ਜੀ।
JALALABAD ਤੋਂ? ਕਿੱਥੋਂ?
ਕਿਹੜੀ ਜਗ੍ਹਾ?
ਸਟੇਡੀਅਮ ਕੋਲ ਜੀ।
ਅੱਛਾ, ਸਟੇਡੀਅਮ ਕੋਲ। ਜਿਮ ਉੱਥੇ ਹੈਗੀ ਕੋਈ?
ਮਲਹੋਤਰਾ ਜਿਮ ਜੀ।
ਜਿਹੜਾ ਤੁਹਾਡੇ ਕੋਲ ਸਮਾਨ ਫੜੀਚਿਆ, ਉਹ ਕੀ ਸੀ?
ਹੈਰੋਇਨ।
ਅੱਛਾ, ਤੇ ਦੇਣੀ ਕਿਹਨੂੰ ਸੀ ਅੱਗੇ?
ਉਹ ਪਤਾ ਨਹੀਂ, ਮਾਮੇ ਤੋਂ ਮੁੜ ਕੇ ਆਇਆ ਸੀ ਇਹਨਾਂ ਦਾ, ਇਹਨਾਂ ਦੀ ਗੱਲ ਗੁੱਲ ਹੋਈ ਸੀ।
ਅੱਛਾ, ਤੈਨੂੰ ਕਿੰਨੇ ਪੈਸੇ ਮਿਲਣੇ ਸੀ?
ਆਪਾਂ ਨਹੀਂ ਪਤਾ ਨਹੀਂ ਇਹਨਾਂ ਜੀ।
ਨਹੀਂ, ਜੇ ਤੈਨੂੰ ਮਾਮਾ ਸਮਾਨ ਫੜਾ ਗਿਆ, ਤੈਨੂੰ ਪਤਾ ਨਹੀਂ ਸੀ ਇਹ ਕੀ ਹੈ?
ਨਹੀਂ, ਉਹਨੇ ਕਾਲੇ ਲਿਫਾਫੇ ਫੜਾ ਗਿਆ ਸੀ।
ਕੀ ਕਹਿੰਦਾ ਕੀ ਸੀ?
ਕਹਿੰਦਾ ਸਮਾਨ ਹੈਗਾ, ਗਾਂਹ ਫੜਾ ਦੀਂ।
ਅੱਛਾ।
ਕਹਿੰਦਾ ਮੈਂ ਆਈ ਜਾਨਾ JALALABAD, ਕਹਿੰਦਾ ਆਈ ਜਾਨਾ।
ਅੱਛਾ।
ਹਾਂ।
ਜਦ ਤੁਹਾਨੂੰ ਪੁਲਿਸ ਨੇ ਫੜਿਆ, ਉਦੋਂ ਕੌਣ ਕੌਣ ਸੀ ਤੁਸੀਂ?
ਅਸੀਂ ਦੋਨੇ ਹੈਗੇ ਸੀ।
ਅੱਛਾ, ਇਹਨੂੰ ਕਿੱਥੋਂ ਫੜਿਆ?
ਇਹ ਗੱਡੀ ਦੇ ਵਿੱਚ ਹੈਗਾ ਸੀ।
ਇਹ ਵੀ ਜਿਮ ਲਾਉਂਦਾ ਹੈ?
ਨਹੀਂ।
ਹਾਂ।
ਇਹ ਪਹਿਲੇ ਹੀ ਫੜਾ ਗਿਆ ਸੀ।
ਇਹ ਕਿੱਥੇ ਫੜਿਆ ਗਿਆ ਸੀ?
ਇਹ ਗੱਡੀ ਦੇ ਵਿੱਚ ਹੈਗਾ ਸੀ, ਇਹ ਪਤਾ ਨਹੀਂ ਇਹਨਾਂ ਦੀ ਪਹਿਲਾਂ ਮਾਮੇ ਮੁਮੇ ਦੇ ਇਹਨਾਂ ਦੀ ਗੱਲਬਾਤ ਹੁੰਦੀ ਰਹੀ ਹੈ ਜੀ।
ਅੱਛਾ।
ਹਾਂਜੀ।
ਤੂੰ JALALABAD ਤੋਂ ਫੜੀਚਿਆ?
ਹਾਂਜੀ, ਹਾਂਜੀ।
ਇਹ ਗੱਡੀ ਚੋਂ ਕਿੱਥੋਂ ਫੜੀ ਹੈ?
ਪਤਾ ਨਹੀਂ, ਇਹਨਾਂ ਨੂੰ ਪਤਾ ਜੀ।
ਕੀ ਨਾਂ ਤੇਰਾ ਕਾਕਾ?
ਦਵਿੰਦਰ।
ਕਿਹੜਾ ਪਿੰਡ ਹੈ?
ਸਿਮਰਿਆਂ ਵਾਲਾ।
ਸਿਮਰਿਆਂ ਵਾਲਾ।
ਕਦੋਂ ਤੋਂ ਕੰਮ ਕਰਦਾ ਨਸ਼ੇ ਦਾ?
ਨਹੀਂ ਸਰ, ਮੈਂ ਕੰਮ ਤਾਂ ਨਹੀਂ ਕਰਦਾ ਸੀ, ਮੈਂ ਤਾਂ ਬਸ ਉਹਦੇ ਬੁਲਾਵੇ 'ਚ ਆ ਗਿਆ ਬਸ ਪਹਿਲੀ।
ਕਿਵੇਂ ਬੁਲਾਵੇ 'ਚ ਕਿਵੇਂ ਆ ਗਿਆ?
ਵੀ ਉਹਨੇ ਕਿਹਾ ਸੀਗਾ ਵੀ ਤੂੰ।
ਤੈਨੂੰ ਪੁਲਿਸ ਨੇ ਫੜਿਆ ਕਿੱਥੋਂ ਹੈ?
ਪਾਲੀ ਵਾਲੇ ਤੋਂ।
ਪਾਲੀ ਵਾਲੇ ਤੋਂ? ਅੱਛਾ।
ਤੁਸੀਂ ਦੋਨੋਂ ਕੀ ਲੱਗਦੇ ਜੇ?
ਮਸੇਰ, ਮਾਸੀ।
ਹੈਂ?
ਮਾਸੀ ਦਾ ਮੁੰਡਾ ਜੀ।
ਹੈਂ?
ਮਾਸੀ ਦਾ ਮੁੰਡਾ।
ਇਹ ਤੇਰੀ ਮਾਸੀ ਦਾ ਮੁੰਡਾ ਹੈ? ਪਾਲੀ ਵਾਲੇ ਤੋਂ, ਤੂੰ ਪਾਲੀ ਵਾਲੇ ਕੀ ਕਰਦਾ ਵੇ ਜਦੋਂ ਤੈਨੂੰ ਪੁਲਿਸ ਨੇ ਫੜਿਆ?
ਮੈਨੂੰ ਸਰ, ਬੱਬੂ ਨਾਮ ਦਾ ਮੁੰਡਾ, ਉਹਨੇ ਮੈਨੂੰ ਬੁਲਾਇਆ ਸੀਗਾ।
ਕੀ ਨਾਮ ਦਾ?
ਬੱਬੂ।
ਅੱਛਾ।
ਤੇ ਉਹਨੇ ਕਿਹਾ ਸੀਗਾ ਵੀ ਪੈਸੇ ਆ ਕੇ ਤੂੰ ਕਰ।
ਕਿਸ ਚੀਜ਼ ਦੇ ਪੈਸੇ?
ਉਹ ਹੈਰੋਇਨ, ਮਤਲਬ ਜਿਹੜੀ ਲੈਣ ਦੇਣ।
ਬੱਬੂ ਦਾ ਸਹੀ ਨਾਂ ਕੀ ਹੈ?
ਜਤਿੰਦਰ।
ਹੈਂ?
ਤੂੰ ਪਹਿਲਾਂ ਕੰਮ ਕਰਦਾ ਹੈ?
ਨਹੀਂ ਕੰਮ।
ਫਿਰ ਪੈਸੇ ਲੈਣ ਦੇਣ ਕਰ?
ਸਰ, ਮੈਨੂੰ ਤਾਂ ਮਾਮੇ ਨੇ ਇੱਧਰੋਂ ਫੋਨ ਕਰਿਆ ਸੀਗਾ ਜੀ।
ਅੱਛਾ।
ਵੀ ਤੂੰ ਜਾ ਪੈਸੇ ਗਿਣ ਕੇ, ਵੀ ਕੱਲਾ ਤੂੰ ਪੈਸੇ ਗਿਣਨੇ, ਵੀ ਕੁਛ ਨਹੀਂ ਪਤਾ।
ਅੱਛਾ। ਤੇ ਬਾਹਮਣੀ ਜਦੋਂ ਪੁਲ ਤੇ ਨਾਕਾ ਲੱਗਿਆ ਹੋਇਆ ਸੀ, ਪੁਲਿਸ ਤਾਂ ਕਹਿੰਦੀ ਤੁਹਾਨੂੰ ਉੱਥੋਂ ਫੜਿਆ।
ਸਰ, ਮੈਨੂੰ ਤਾਂ ਉੱਥੋਂ ਪਾਲੀ ਵਾਲੇ ਤੋਂ ਲਿਆ ਕੇ ਤੇ ਮੈਨੂੰ ਤਾਂ JALALABAD ਲਿਆਂਦਾ ਸੀ।
ਨਹੀਂ, ਫੜਿਆ, ਤੈਨੂੰ ਫੜਿਆ ਕਿੱਥੋਂ?
ਪਾਲੀ ਵਾਲੇ ਤੋਂ ਜੀ।
ਪਾਲੀ, ਪੁਲਿਸ ਕਹਿ ਰਹੀ ਬਾਹਮਣੀ।
ਪੁਲ ਤੋਂ ਫੜਿਆ, ਮਾਲਮ ਵਾਲੀ ਪੁਲ ਤੋਂ।
ਇਹ ਤਾਂ ਬੱਬੂ ਦੇ ਘਰੋਂ ਫੜਿਆ ਸੀ।
ਅੱਛਾ, ਤੇਰੇ ਨਾਲ ਕੌਣ ਸੀ?
ਮੇਰੇ ਨਾਲ ਹੈਗਾ ਸੀ ਤਾਏ ਦਾ ਮੁੰਡਾ ਜੀ।
ਕੀ ਨਾਮ ਉਹਦਾ?
ਚਿੱਟਾ ਤੇਰੇ ਕੋਲ ਸੀ?
ਇੱਕ ਮਿੰਟ ਯਾਰ।
ਉਹਦਾ ਨਾਂ ਕੀ ਹੈ?
ਗਣੇਸ਼।
ਗਣੇਸ਼।
ਉਹ ਵੀ ਤੇਰੇ ਨਾਲ ਸੀ?
ਹਾਂ, ਉਹ ਨਾਲ ਆਇਆ ਸੀਗਾ ਮੇਰੇ ਵੈਸੇ।
ਅੱਛਾ।
ਜਦੋਂ ਪੁਲਿਸ ਨੇ ਤੈਨੂੰ ਫੜਿਆ, ਉਦੋਂ ਨਾਲ ਸੀ ਉਹ ਤੇਰੇ?
ਹਾਂਜੀ, ਉਹ ਨਾਲ ਸੀਗਾ।
ਅੱਛਾ।
ਉਹ ਤੇਰੇ ਨਾਲ ਕੀ ਕਰਨ ਆਇਆ ਸੀ?
ਉਹ ਸਰ ਵੈਸੇ ਆਇਆ ਸੀ, ਉਹਦਾ ਬ੍ਰਦਰ ਦੀ ਡੈਥ ਹੋਈ ਤੇ ਫਾਰਮ ਮਤਲਬ ਨਾਲ ਹੈਗੇ ਸੀ।
ਕਾਹਦੇ ਤੇ ਆਏ ਸੀ ਤੁਸੀਂ?
ਮੋਟਰਸਾਈਕਲ ਤੇ ਆਏ ਸੀ।
ਤੇ ਉਹ ਮੋਟਰਸਾਈਕਲ ਕਿਹਦਾ ਸੀਗਾ?
ਉਹ ਦੂਜੇ ਮੁੰਡੇ ਦਾ ਨਾਲ ਦੇ।
ਜਿਹਦਾ ਤੈਨੂੰ ਗਣੇਸ਼ ਦਾ?
ਹਾਂਜੀ।
ਅੱਛਾ, ਉਹਨੂੰ ਪਤਾ ਸੀ ਵੀ ਇਹ ਤੇਰੇ ਤੂੰ ਸਮਾਨ ਦੇ ਪੈਸੇ ਲੈਣ ਚੱਲਿਆ?
ਨਾ, ਉਹਨੂੰ ਨਹੀਂ ਪਤਾ।
ਅੱਛਾ, ਉਹਨੂੰ ਨਹੀਂ ਪਤਾ।
ਕਾਰ ਕਿਹੜੀ ਸੀ ਜਿਹੜੀ ਕਾਰ ਚ ਫੜੀ ਚ?
ਇਹ ਕਹਿ ਰਹੇ ਕਾਰ ਚੋਂ ਫੜਿਆ ਤੁਹਾਨੂੰ।
ਸਾਨੂੰ ਕਾਰ 'ਚ ਨਹੀਂ ਫੜਿਆ, ਮਤਲਬ ਕਾਰ ਆਪਣੇ ਪੁਲਿਸ ਵਾਲੇ ਗਏ ਸੀਗੇ ਉੱਥੇ ਜੀ, ਉਹਨਾਂ ਦੀ ਕਾਰ 'ਚ ਅਸੀਂ ਮਤਲਬ ਸਾਨੂੰ ਲੈ ਕੇ ਆਏ JALALABAD.
ਅੱਛਾ
ਨਹੀਂ ਤੇ ਫਿਰ ਗਣੇਸ਼ ਨੂੰ ਵੀ ਉਦੋਂ ਮੌਕੇ ਤੇ ਫੜਿਆ ਪੁਲਿਸ ਨੇ?
ਹਾਂਜੀ, ਉਹਨਾਂ ਨੇ ਫੜਿਆ ਸੀ।
ਉਹਨੂੰ ਫਿਰ ਕਿਵੇਂ ਛੱਡਿਆ?
ਉਹ ਸਰ ਮੈਨੂੰ ਨਹੀਂ।
ਹਾਂ।
ਅੱਛਾ, ਉਹਦੀ ਕੋਈ ਇਨਵੋਲਵਮੈਂਟ ਨਹੀਂ ਹੈਗੀ ਤੁਹਾਡੇ ਨਾਲ?
ਨਾ ਨਾ ਜੀ ਕੋਈ।
ਹਾਂ।
ਤੁਸੀਂ ਇਕੱਲੇ ਹੀ ਕੰਮ ਕਰਦੇ ਸੀ?
ਕੰਮ ਕਰਦੇ ਨਹੀਂ ਸਰ, ਪਹਿਲੀ ਵਾਰੀ ਅਸੀਂ ਤਾਂ ਫੜੀ ਵਿੱਚ ਵੜ ਗਏ ਮਾਮੇ 'ਚ।
ਜੇ ਉਹਦੀ ਇਨਵੋਲਵਮੈਂਟ ਨਹੀਂ, ਫਿਰ ਆਪਦਾ ਮੋਟਰਸਾਈਕਲ ਲੈ ਕੇ ਤੇਰੇ ਨਾਲ ਕਿਉਂ ਗਿਆ ਉਹ ਫਿਰ?
ਸਰ, ਉਹਨੇ ਤਾਂ ਫਾਰਮ ਜਮ੍ਹਾਂ ਕਰਾਉਣੀ ਸੀਗੀ ਜੀ, ਉਹਦੇ ਬ੍ਰਦਰ ਦੀ ਡੈਥ ਹੋਈ ਸੀ ਜੀ, ਤੇ ਉਹਦੇ ਫਾਰਮ ਜਮ੍ਹਾਂ ਕਰਾਉਣੀ ਸੀਗੇ ਤੇ ਉਹ ਤਾਂ ਮੇਰੇ ਨਾਲ ਆਇਆ ਸੀਗਾ ਜੀ।
ਜੀ। ਠੀਕ ਹੈ। ਕਾਨਫਰੰਸ ਕੀਤੀ ਜਾ ਰਹੀ ਹੈ, ਇਹ ਕੀ ਮਾਮਲਾ ਹੈ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਡੀਆਈਜੀ ਸਾਹਿਬ ਫਿਰੋਜ਼ਪੁਰ ਰੇਂਜ ਔਰ ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਜੀ ਵੱਲੋਂ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਛੇੜੀ ਗਈ ਆ, ਜਿਸ ਨੂੰ ਅਸੀਂ ਨਾਮ ਦਿੱਤਾ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਥਾਣਾ ਵੈਰੋਕੇ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜਿਹਦੇ ਵਿੱਚ ਅਸੀਂ ਦੋ ਲੜਕਿਆਂ ਨੂੰ ਗ੍ਰਿਫਤਾਰ ਕਰਕੇ, ਜਿਨ੍ਹਾਂ ਦਾ ਨਾਮ ਦਵਿੰਦਰ ਉਰਫ ਰਮਨ ਤੇ ਦੂਸਰਾ ਹੈ ਜੀ ਲਵਪ੍ਰੀਤ ਸਿੰਘ ਉਰਫ ਲਵ, ਜਿਹੜਾ ਦੁਰਗਾ ਦਾ ਰਹਿਣ ਵਾਲਾ, ਇਹਨਾਂ ਕੋਲੋਂ ਅਸੀਂ 520 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਸੋ ਇਹ ਜੋ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਵਿੱਚ ਇੱਕ ਵੱਡੀ ਸਫਲਤਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਉਮੀਦ ਹੈ ਕਿ ਇਹਨਾਂ ਤੋਂ ਅਸੀਂ ਪੁੱਛਗਿੱਛ ਕਰਕੇ ਅੱਗੇ ਹੋਰ ਵੀ ਜਿਹੜੇ ਕੋਈ ਵੱਡੇ ਸਪਲਾਇਰ ਨੇ ਜਾਂ ਕੋਈ ਨਸ਼ੇ ਦਾ ਕੰਮ ਕਰਨ ਵਾਲੇ ਨੇ, ਉਹਨਾਂ ਦੇ ਖਿਲਾਫ ਵੀ ਅਸੀਂ ਜਿਹੜੀ ਕਾਰਵਾਈ ਕਰਾਂਗੇ। ਸੋ ਇਸੇ ਤਰੀਕੇ ਜਿਹੜਾ ਥਾਣਾ ਸਿਟੀ JALALABAD ਆ, ਉਹਦੇ ਵਿੱਚ ਵੀ ਅਸੀਂ ਜਿਹੜਾ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਜਿਹੜੀ ਆ 260 ਗ੍ਰਾਮ ਹੈਰੋਇਨ ਬਰਾਮਦ ਕੀਤੀ ਆ, ਜਿਹਦੇ ਵਿੱਚ ਅਸੀਂ ਮਦਨ ਸਿੰਘ ਚੱਕ ਰਾਈਆਂ ਵਾਲਾ ਔਰ ਨਰੇਸ਼ ਕੁਮਾਰ ਫਲੀਆਂ ਵਾਲਾ, ਉਹਨੂੰ ਬਰਾਮਦ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਔਰ ਇਹਨਾਂ ਕੋਲੋਂ ਜਿਹੜੀ ਇਹ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸੇ ਤਰੀਕੇ ਇੱਕ ਔਰਤ ਨੂੰ ਅਸੀਂ ਗ੍ਰਿਫਤਾਰ ਕਰਕੇ ਉਸ ਪਾਸੋਂ 7 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਹੈ ਔਰ ਜਿਹਦੇ ਖਿਲਾਫ ਥਾਣਾ ਸਦਰ JALALABAD ਦੇ ਵਿੱਚ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ। ਸੋ ਮੈਂ ਆਪ ਸਭ ਨੂੰ ਦੱਸਣਾ ਚਾਹੁੰਦਾ, ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਇਹ ਸਾਡੀ ਜਿਹੜੀ ਯੁੱਧ ਆ ਜਿਹੜਾ, ਇਹ ਅਸੀਂ ਬਿਲਕੁਲ ਹਰ ਰੋਜ਼ ਹਰ ਵਕਤ ਲੜ ਰਹੇ ਹਾਂ, ਜਿਸ ਕਾਰਨ ਹੀ ਅਸੀਂ ਇਹ ਤਿੰਨ ਮੁਕੱਦਮੇ ਅਸੀਂ ਜਿਹੜੇ ਦਰਜ ਕੀਤੇ ਹੈ। ਇਸ ਤੋਂ ਪਹਿਲਾਂ ਵੀ ਸਾਡੀ ਇਹ ਜਿਹੜੀ ਚੱਲਦੇ ਰਹਿੰਦੇ ਨੇ। ਸੋ ਵੱਖ-ਵੱਖ ਸਮੇਂ ਤੇ ਬਰਾਮਦਗੀਆਂ ਕਰਕੇ ਜਿਹੜਾ ਇਹ ਅਸੀਂ ਮੁਕੱਦਮੇ ਦਰਜ ਕਰਦੇ ਰਹਿੰਦੇ ਹਾਂ। ਧੰਨਵਾਦ ਜੀ।
ਜੀ, ਜਿਹੜਾ ਥਾਣਾ ਵੈਰੋਕੀ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ, ਉਹ ਜਿਹੜਾ ਨਸ਼ਾ ਕਿੰਨੀ ਮਾਤਰਾ ਦੇ ਵਿੱਚ ਸੀ ਤੇ ਕਿੰਨੇ ਲੋਕ ਉਹਦੇ ਵਿੱਚ ਜਿਹੜੇ ਤੁਸੀਂ ਗ੍ਰਿਫਤਾਰ ਕੀਤੇ ਨੇ?
ਹਾਂਜੀ, ਜੀ, ਥਾਣਾ ਵੈਰੋਕੇ ਦੇ ਵਿੱਚ ਅਸੀਂ ਮੁਕੱਦਮਾ ਨੰਬਰ 91 ਦਰਜ ਕੀਤਾ, ਜਿਹਦੇ ਵਿੱਚ 520 ਗ੍ਰਾਮ ਹੈਰੋਇਨ ਬਰਾਮਦ ਕੀਤੀ ਆ ਔਰ ਉਹਦੇ ਵਿੱਚ ਅਸੀਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਦਵਿੰਦਰ ਉਰਫ ਰਮਨ ਔਰ ਲਵਪ੍ਰੀਤ ਉਰਫ ਲਵਲੀ, ਜਿਹੜਾ ਦਰੋਗੇ ਦੇ ਰਹਿਣ ਵਾਲਾ ਹੈ। ਇਹਨਾਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਅਸੀਂ ਜਿਹੜਾ ਪੇਸ਼ ਅਦਾਲਤ ਕੀਤਾ ਔਰ ਫਰਦਰ 2 ਦਿਨ ਦਾ ਅਸੀਂ ਰਿਮਾਂਡ ਹਾਸਲ ਕੀਤਾ। ਹੋ ਸਕਦਾ ਇਹਨਾਂ ਤੋਂ ਕੋਈ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ। ਦੇਖੋ, ਇਹ ਤਾਂ ਮੈਂ ਤੁਹਾਡੇ ਤੋਂ ਸੁਣ ਰਿਹਾ ਵੀ ਉਹਨਾਂ ਤੋਂ ਇਹ ਚੀਜ਼ ਚੱਲ ਰਹੀ ਹੈ, ਪਰ ਸਾਡਾ ਵੀ ਜੋ ਤਜਰਬਾ ਹੈ, ਨਸ਼ੇ ਦੀ ਚੇਨ ਟੁੱਟਣ ਕਾਰਨ ਹੀ ਜਿਹੜਾ ਕੋਈ ਕੈਮੀਕਲ ਦਾ ਉਹ ਵੇਚ ਰਹੇ ਨੇ ਜਾਂ ਇਹ ਕਹਿ ਲਈਏ ਜਾਂ ਉਹ ਤਿਆਰ ਕਰਕੇ ਆਪਣੇ ਤੌਰ ਤੇ ਕੋਈ ਇਸ ਤਰ੍ਹਾਂ ਦਾ, ਕਿਉਂਕਿ ਮੈਨੂੰ ਵੀ ਇਹ ਵੀ ਗੱਲ ਸੁਣਨ ਚ ਆ ਰਹੀ ਹੈ, ਓਟ ਸੈਂਟਰ ਤੋਂ ਮੈਡੀਸਨ ਲੈ ਕੇ, ਗੋਲੀ ਲੈ ਕੇ ਉਹ ਬੱਚੇ ਉਹਨੂੰ ਪੀਸ ਕੇ ਪਾਣੀ ਦੇ ਵਿੱਚ ਉਹਨੂੰ ਮੈਲਟ ਕਰਕੇ ਉਹਦਾ ਇੰਜੈਕਸ਼ਨ ਲਗਾਉਂਦੇ ਨੇ। ਸੋ ਦੇਖੋ, ਇੱਕ ਚੀਜ਼ ਤੁਸੀਂ ਮੂੰਹ ਰਾਹੀਂ ਲੈਣੀ, ਇੱਕ ਚੀਜ਼ ਦਾ ਇੰਜੈਕਸ਼ਨ ਲਗਾਉਣਾ, ਫਰਕ ਤਾਂ ਹੈਗਾ। ਸੋ ਉਸ ਚੀਜ਼ ਨਾਲ ਵੀ ਮੌਤਾਂ ਹੋ ਸਕਦੀਆਂ ਨੇ।
ਸਰ, ਇਹ ਕਿੰਨੀ ਕਿੰਨੀ ਉਮਰ ਦੇ ਜਿਹੜੇ ਦੋਸ਼ੀ ਫੜੇ ਗਏ ਨੇ ਜਿਹੜੇ ਸਾਰੇ?
ਇਹ ਕਰੀਬ ਹੈਗੇ ਨੇ ਜੀ 20 ਤੋਂ 22 ਸਾਲ ਦੇ ਜੀ। ਹਾਂਜੀ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।